ਜਦੋਂ ਇਹ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੀਗੇ ਬੀਬੀ ਜੀ, ਚਲੋ ਬੜਾ ਸੁਧਾਰ ਲਿਆਂਦਾ ਜਦੋਂ ਇਹਨਾਂ ਕੋਲ ਸੇਵਾ ਸੀ, ਤੇ ਆਪਣੇ ਬੜਾ ਕੁਝ ਅੱਜ ਵੀ ਹੋਣ ਵਾਲਾ ਆ। ਚਲੋ ਅੱਜ ਵੀ ਸੁਧਾਰ ਹੋ ਰਹੇ ਆ, ਐਸੀ ਗੱਲ ਨਹੀਂ, ਲੇਕਿਨ ਸੰਗਤ ਦਾ ਭਰੋਸਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿਹੜਾ ਬਹੁਤ ਘਟ ਗਿਆ, ਟੁੱਟ ਗਿਆ ਕਰਕੇ ਬੜੇ ਲੰਬੇ ਸਮੇਂ ਤੋਂ ਤੇ ਇਦਾਂ ਦੇ ਫੈਸਲੇ ਹੋਏ ਜਿਨ੍ਹਾਂ ਕਰਕੇ ਭਰੋਸਾ ਕਰਨਾ ਸੰਗਤ ਨੇ ਛੱਡਤਾ। ਚਾਹੇ ਉਹ 92 ਲੱਖ ਦੇ ਇਸ਼ਤਿਹਾਰਾਂ ਦੀ ਗੱਲ ਕਰ ਲਓ, ਉਹ ਵੀ ਦੇਖੋ ਕਿੱਡੀ ਮਤਲਬ ਬੇਤੁਕਾ ਜਿਹੜਾ ਸੀਗਾ ਫੈਸਲਾ ਕਿ 10-10 ਰੁਪਈਏ, 5-5 ਰੁਪਈਏ, 50-50 ਰੁਪਈਏ, ਕੋਈ 100 ਰੁਪਏ ਟੇਕਦਾ ਤੇ ਉੱਥੇ 91 92 ਲੱਖ ਦੇ ਇਸ਼ਤਿਹਾਰ ਤੁਸੀਂ ਲਾ ਕੇ ਤੇ ਉਹਦੀ ਬਾਬੇ ਦੀ ਪੁਸ਼ਤ ਪਨਾਹੀ ਕਰਦੇ ਹੋ, ਤੇ ਫਿਰ ਦੱਸੋ ਸਾਡੇ ਨਾਲ ਗੁੱਸਾ ਨਾ ਕਰਨ, ਜਿਸ ਕਰਕੇ Akali Dal ਦੇ ਹਾਲਾਤ ਹੋਏ। ਇਹ ਸਾਰੇ ਗਲਤ ਫੈਸਲੇ ਸੀਗੇ ਜਿਹੜੇ ਨਹੀਂ ਸੀ ਸਮੇਂ ਦੇ ਹਾਕਮਾਂ ਨੂੰ ਲੈਣੇ ਚਾਹੀਦੇ, ਚਾਹੇ ਸ਼੍ਰੋਮਣੀ Akali Dal ਦੇ ਲੀਡਰ ਸੀਗੇ, ਚਾਹੇ ਸ਼੍ਰੋਮਣੀ Akali Dal ਦੀ ਸਰਕਾਰ ਸੀ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਸ ਸਮੇਂ ਦੇ ਜਿਹੜੇ ਪ੍ਰਧਾਨ ਸੀ ਜਾਂ ਉਸ ਸਮੇਂ ਦੀ ਜਿਹੜੀ ਜਿਹਨਾਂ ਕੋਲ ਜ਼ਿੰਮੇਵਾਰੀ ਸੀਗੀ। ਹੁਣ ਜਿਹੜੇ ਬਾਕੀ ਕਿਸਾਨੀ ਦੇ ਨਾਲ ਮਸਲੇ ਜਿਹੜੇ ਬੜੇ ਇਸ ਵੇਲੇ ਗੰਭੀਰ ਰੂਪ ਧਾਰਨ ਕਰ ਰਹੇ ਆ, ਕੱਲ ਪਰਸੋਂ ਸਰਦਾਰ ਬਲਬੀਰ ਸਿੰਘ ਰਾਜੇਵਾਲ ਜੀ ਨੇ ਵੇਰਕੇ ਦੀ ਗੱਲ ਆਖੀ ਆ। ਦੇਖੋ, ਇੱਕ ਡੇਅਰੀ ਦਾ ਧੰਦਾ ਇੱਕ ਸਹਾਇਕ ਧੰਦਾ ਆ ਕਿਸਾਨਾਂ ਦਾ, ਕਿਸਾਨਾਂ ਨੂੰ ਆਮਦਨ ਹੁੰਦੀ ਆ ਤੇ ਪੰਜਾਬੀ ਇਸ ਗੱਲੋਂ ਬਹੁਤ ਆਪਣੇ ਸਾਰੀ ਦੁਨੀਆ 'ਚ ਮੰਨੇ ਜਾਂਦੇ ਆ ਕਿ ਆਪਣੇ ਜਿਹੜੇ ਵੀ ਖੇਤੀ ਦੇ ਨਾਲ ਹੋਰ ਸਹਾਇਕ ਧੰਦੇ ਆ ਸਾਰੇ, ਉਹ ਪੰਜਾਬੀ ਬਹੁਤ ਵਧੀਆ ਤਰੀਕੇ ਨਾਲ ਮਿਹਨਤ ਦੇ ਨਾਲ ਉਹ ਆਪਣੀ ਕਿਰਤ ਕਰਦੇ ਆ। ਅੱਜ ਵੇਰਕੇ ਨੂੰ ਪੰਜਾਬ ਸਰਕਾਰ ਖਤਮ ਕਰਨਾ ਚਾਹੁੰਦੀ ਆ, ਵੇਰਕੇ ਨੂੰ ਡੋਬਣਾ ਚਾਹੁੰਦੀ ਆ। ਜਿਹੜੇ ਮਿਲਕ ਪਲਾਂਟ ਵੇਰਕੇ ਦੇ, ਚਾਹੇ ਮੋਹਾਲੀ ਦਾ ਹੋਵੇ, ਲੁਧਿਆਣੇ ਦਾ ਹੋਵੇ, ਜਲੰਧਰ ਦਾ ਹੋਵੇ ਜਾਂ ਜਿਹੜੇ ਹੋਰ ਆ ਮਿਲਕ ਪਲਾਂਟ ਪੰਜਾਬ ਦੇ, ਜਿਹੜੇ ਕੁਝ ਸਮੇਂ ਪਹਿਲਾਂ ਉਹ ਸੀਗੇ ਮੁਨਾਫੇ 'ਚ, ਅੱਜ ਘਾਟੇ ਜਾ ਰਹੇ ਆ। ਅੱਜ ਅਮੁਲ ਥਾਂ ਥਾਂ ਤੇ ਆਪਣੇ ਮਿਲਕ ਪਲਾਂਟ ਲਾ ਰਹੀ ਹੈ। ਸਾਨੂੰ ਕੋਈ ਅਮੁਲ ਨਾਲ ਸਾਡਾ ਕੋਈ ਵਿਰੋਧ ਨਹੀਂ। ਅਮੁਲ ਵੀ ਬੜੀ ਵੱਡੀ ਕੰਪਨੀ ਆ ਦੇਸ਼ ਦੀ ਤੇ ਉਹਦਾ ਵੀ ਬੜਾ ਵੱਡਾ ਰੋਲ ਆ, ਦੁਨੀਆ ਦੀ ਇੱਕ ਬਹੁਤ ਵੱਡੀ ਕੋਆਪਰੇਟਿਵ ਮੂਵਮੈਂਟ ਆ। ਪਰ ਜੇ ਤੁਸੀਂ ਵੇਰਕੇ ਨੂੰ ਖਤਮ ਕਰੋਗੇ, ਪਿੰਡਾਂ ਜਿਹੜੀਆਂ ਡੇਅਰੀਆਂ ਚੱਲਦੀਆਂ, ਪਿੰਡਾਂ ਦਾ ਵਿਸ਼ਵਾਸ, ਸਾਡਾ ਆਪਣਾ ਬ੍ਰਾਂਡ ਆ, ਸਾਰੇ ਪੰਜਾਬੀ ਵੇਰਕੇ ਨਾਲ ਜੁੜੇ ਆ, ਤੇ ਦੱਸੋ ਫਿਰ ਤੁਸੀਂ ਪੰਜਾਬ ਦਾ ਕੀ ਸਵਾਰੋਗੇ? ਪੰਜਾਬ ਦੇ ਜਿਹੜੇ ਅਦਾਰੇ ਪੰਜਾਬ ਦੇ ਅੱਜ ਆਪਣੇ ਲੋਕਾਂ ਨਾਲ ਜੁੜੇ ਆ, ਕੋਆਪਰੇਟਿਵ ਮੂਵਮੈਂਟ ਦਾ ਵੱਡਾ ਹਿੱਸਾ ਆ, ਚਾਹੇ ਮਿਲਕ ਫੈਡ ਆ, ਮਾਰਕ ਫੈਡ ਆ ਜਾਂ ਹੋਰ ਇਦਾਂ ਦੇ ਅਦਾਰੇ ਆ, ਇਹ ਤਾਂ ਆਪਣੇ ਮੁਨਾਫੇ ਵਾਲੇ ਕੋਆਪਰੇਟਿਵ ਅਦਾਰੇ ਨੇ ਤੇ ਤੁਸੀਂ ਉਹਨਾਂ ਨੂੰ ਵੀ ਡੋਬਣ ਜਾ ਰਹੇ ਹੋ ਤੇ ਤੁਸੀਂ ਅਮੁਲ ਨੂੰ ਤਰਜੀਹ ਦੇ ਰਹੇ ਹੋ ਤੇ ਅਮੁਲ ਲੱਖਾਂ ਲੀਟਰ ਦੁੱਧ ਇਕੱਠਾ ਕਰ ਰਹੀ ਹੈ ਤੇ ਵੇਰਕੇ ਦਾ ਜਿਹੜਾ ਕੋਟਾ ਆ ਦਿਨੋਂ ਦਿਨ ਘਟ ਰਿਹਾ। ਇਹ ਸਾਰੀ ਜ਼ਿੰਮੇਵਾਰੀ ਅਗਰ ਆਉਂਦੀ ਆ, ਪੰਜਾਬ ਸਰਕਾਰ ਦੀ ਗਲਤ ਪਾਲਿਸੀ ਤੇ ਗਲਤ ਨੀਤੀਆਂ ਕਰਕੇ ਆਉਂਦੀ ਆ। ਤੇ ਕਿਸਾਨਾਂ ਨੂੰ ਤੁਸੀਂ ਮਾਰੋ ਨਾ, ਕਿਸਾਨ ਤਾਂ ਅੱਗੇ ਹੀ ਬੜੇ ਸੰਘਰਸ਼ ਚੋਂ ਨਿਕਲ ਰਹੇ ਆ, ਬੜਾ ਔਖਾ ਸਮਾਂ ਤੇ ਬਹੁਤ ਕਰਜ਼ੇ ਦੀ ਮਾਰ ਹੇਠ ਆ। ਮੂੰਗੀ ਦੀ ਗੱਲ ਕਰ ਲਓ, ਮੂੰਗੀ ਦੀ ਇਹਨਾਂ ਨੇ ਕਿਹਾ ਸੀ ਪੰਜਾਬ ਗਵਰਨਮੈਂਟ ਨੇ, ਅਸੀਂ ਉਹਦੇ ਮੂੰਗੀ ਦੇ ਬੀਆਂ ਤੇ ਸਬਸਿਡੀ ਦੇਵਾਂਗੇ, ਦਿੱਤੀ ਨਹੀਂ। ਮੂੰਗੀ ਨੂੰ MSP ਤੇ ਚੱਕਾਂਗੇ, ਚੱਕਿਆ ਨਹੀਂ। ਅੱਜ ਮੂੰਗੀ ਦਾ ਰੇਟ ਚਲੋ ਠੀਕ ਆ, ਆਪਣੇ ਕਿਸਾਨਾਂ ਨੂੰ 8000 ਮਿਲ ਗਿਆ ਜਾਂ 8000 ਦੇ ਆਸ-ਪਾਸ ਮਿਲ ਗਿਆ, ਰੇਟ ਤਾਂ ਵੱਧ ਆ, ਕਿਸੇ ਨੂੰ 7000 ਵੀ ਮਿਲਿਆ, ਪਰ ਮੂੰਗੀ ਦਾ ਜਿਹੜਾ ਝਾੜ ਐਤਕੀ ਘਟ ਗਿਆ 4-5 ਕੁਇੰਟਲ। ਗਰਮੀ ਗੁਰਮੀ ਪਈ ਆ, ਪਰ ਇਹ ਕਹਿੰਦੇ ਸੀ ਅਸੀਂ ਮੂੰਗੀ MSP ਤੇ ਚੱਕਾਂਗੇ, ਨਹੀਂ ਚੱਕੀ ਮੂੰਗੀ MSP ਤੇ। ਦੱਸੋ, ਇਹ ਜਵਾਬ ਦੇਣ ਹੁਣ ਆਪਣੇ। ਐਤਕੀ ਮੂੰਗੀ ਤਿੰਨ ਗੁਣਾ ਵੱਧ ਲੱਗੀ ਆ। ਇੱਕ ਪਾਸੇ ਤਾਂ ਖੇਤੀਬਾੜੀ ਮੰਤਰੀ ਸਾਹਿਬ ਬੜੀ ਕੋਸ਼ਿਸ਼ ਕਰ ਰਹੇ ਨੇ, ਚੰਗੀ ਗੱਲ ਆ ਕਿ ਫਸਲੀ ਵਿਭਿੰਨਤਾ ਲੈ ਕੇ ਆਉਣੀ, ਕ੍ਰੌਪ ਡਾਈਵਰਸੀਫਿਕੇਸ਼ਨ ਲੈ ਕੇ ਆਉਣੀ ਆ। ਅੱਜ ਉਹਨਾਂ ਦਾ ਬਿਆਨ ਆਇਆ ਕਿ 17,500 ਪਰ ਏਕੜ ਅਸੀਂ ਆਪਣੇ ਕਿਸਾਨਾਂ ਨੂੰ ਦੇਵਾਂਗੇ ਜਿਹੜੇ ਝੋਨਾ ਨਹੀਂ ਲਾਉਣਗੇ, ਝੋਨਾ ਜਿਹੜਾ ਆਪਣੇ ਘਟਾਉਣਗੇ, ਉਹ ਤਕਰੀਬਨ 7000 ਪਰ ਏਕੜ ਆਉਂਦਾ ਆ। ਇਹ ਤਾਂ ਬਹੁਤ ਥੋੜ੍ਹੀ ਰਕਮ ਆ, ਪਰ ਤੁਸੀਂ ਹੁਣ ਤਾਂ ਝੋਨਾ ਲੱਗ ਹੀ ਗਿਆ, ਤਕਰੀਬਨ 90-95% ਝੋਨਾ ਲੱਗ ਗਿਆ ਤੇ ਤੁਸੀਂ ਹੁਣ ਇਹ ਸਕੀਮ ਸ਼ੁਰੂ ਕਰਨ ਜਾ ਰਹੇ ਹੋ। ਕਿਸਾਨ ਤੁਹਾਡੇ ਤੇ ਇਸ ਗੱਲ ਦਾ ਇਤਰਾਜ਼ ਕਰਦੇ ਆ, ਸਾਨੂੰ ਵੀ ਰੋਸ ਆ ਕਿ ਐਗਰੀਕਲਚਰ ਪਾਲਿਸੀ ਬਣਨੀ ਚਾਹੀਦੀ ਆ ਪੰਜਾਬ ਵਾਸਤੇ, ਜਿਹੜੀ ਲੌਂਗ ਟਰਮ ਪਾਲਿਸੀ ਹੋਵੇ। ਤੁਸੀਂ ਜੇ ਕ੍ਰੌਪ ਡਾਈਵਰਸੀਫਿਕੇਸ਼ਨ ਦੀ ਆੜ ਹੇਠ ਕਿਸਾਨਾਂ ਨੂੰ ਆਪਣੇ ਕਹਿਣਾ ਚਾਹੁੰਦੇ ਆ, ਕਿਸਾਨਾਂ ਨੂੰ ਤੁਸੀਂ ਇਹ ਪ੍ਰੇਰਨਾ ਕਰਨਾ ਚਾਹੁੰਦੇ ਆ ਕਿ ਤੁਸੀਂ ਫਸਲਾਂ ਹੋਰ ਲਾਓ, ਦਾਲ ਲਾਓ ਜਾਂ ਆਪਣੇ ਆਇਲ ਸੀਡਸ ਲਾਓ ਤੇ ਆਪਣੇ ਝੋਨਾ ਘਟਾਓ, ਤੇ ਫਿਰ ਇਹ ਪਹਿਲਾਂ ਚਾਹੀਦਾ ਸੀ ਤੁਹਾਨੂੰ ਕਰਨਾ। ਆਪਣੇ ਪੰਜਾਬ ਦਾ ਜਿਹੜਾ ਜ਼ਮੀਨੀ ਥੱਲੇ ਜਿਹੜਾ ਪਾਣੀ ਹੈ, ਜ਼ਮੀਨੀ ਪਾਣੀ ਇੰਨਾ ਘਟ ਗਿਆ, ਜੇ ਆਪਾਂ ਸਾਂਭਿਆ ਨਾ ਤੇ ਫਿਰ ਦੱਸੋ ਇਹ ਪੰਜਾਬ ਦੀ ਧਰਤੀ ਆਪਣੇ ਰੇਗਿਸਤਾਨ ਬਣਨ ਜਾ ਰਹੀ ਆ, ਆਪਣੇ ਡਿਜ਼ਰਟੀਫਿਕੇਸ਼ਨ ਹੋਣ ਲੱਗਾ ਆ ਪੰਜਾਬ ਦਾ, ਡੈਜ਼ਰਟ ਬਣਨ ਜਾ ਰਿਹਾ ਪੰਜਾਬ। ਤੇ ਫਿਰ ਦੱਸੋ ਸਰਕਾਰ ਅੱਜ ਜਿਵੇਂ ਕਹਿੰਦੇ ਆ, ਬੂਹੇ ਆਈ ਜੰਨ ਤੇ ਵਿੰਨ੍ਹੋ ਕੁੜੀ ਦੇ ਕੰਨ। ਅੱਜ ਝੋਨਾ ਲੱਗ ਗਿਆ ਤੇ ਹੁਣ ਕਹਿੰਦੇ ਜੀ ਤੁਸੀਂ ਆਪਣੇ ਝੋਨਾ ਨਾ ਲਾਓ, ਝੋਨਾ ਤਕਰੀਬਨ ਲੱਗ ਹੀ ਗਿਆ। ਸੋ ਇਹ ਸਾਰੀਆਂ ਇਹਨਾਂ ਦੀਆਂ ਪਾਲਿਸੀਆਂ ਬਹੁਤ ਗਲਤ ਤਰੀਕੇ ਨਾਲ ਲਾਗੂ ਹੋ ਰਹੀਆਂ। ਇਹਨਾਂ ਨੂੰ ਲੌਂਗ ਟਰਮ ਪਾਲਿਸੀ ਬਣਾਉਣੀ ਚਾਹੀਦੀ ਆ ਖੇਤੀਬਾੜੀ ਵਾਸਤੇ ਪੰਜਾਬ ਸਰਕਾਰ ਨੂੰ। ਤੇ ਖਾਸ ਤੌਰ ਤੇ ਜਿਹੜਾ ਜ਼ਮੀਨੀ ਦਾ ਪਾਣੀ ਆ, ਗਰਾਊਂਡ ਵਾਟਰ ਟੇਬਲ ਆ, ਉਹ ਬਹੁਤ ਥੱਲੇ ਚਲਾ ਗਿਆ, ਉਹਦਾ ਧਿਆਨ ਰੱਖਣਾ ਚਾਹੀਦਾ। ਤੇ ਜੇ ਆਪਾਂ ਸਾਂਭਿਆ ਨਾ ਤੇ ਬਹੁਤ ਵੱਡਾ ਖਤਰਾ ਆ ਪੰਜਾਬ ਦੇ ਅੱਗੇ, ਜਿਹੜਾ ਕਿ ਹਰ ਪੰਜਾਬੀ ਜਿਸ ਗੱਲ ਤੋਂ ਚਿੰਤਤ ਆ। ਪਿੱਛੇ ਜਿਹੇ DAP ਦਾ ਸਕੈਮ ਹੋਇਆ ਤੇ ਕਿੰਨੀਆਂ ਸੁਸਾਇਟੀਆਂ ਨੂੰ ਜਿਹੜੀ ਆਪਣੀ DAP ਗਈ, ਜਿਹਦੇ ਚ ਮਿਲਾਵਟ ਸੀਗੀ, ਸਪੂਰੀਅਸ DAP ਚਲ ਗਈ। ਜਦੋਂ DAP ਵਿਕ ਗਈ ਸੁਸਾਇਟੀਆਂ ਨੂੰ, ਉਹਦੇ ਸੈਂਪਲ ਭਰੇ ਗਏ ਤੇ 60% ਸੈਂਪਲ ਫੇਲ ਹੋ ਗਏ। ਤੇ ਦੋ ਤਿੰਨ ਕੰਪਨੀਆਂ ਸੀਗੀਆਂ ਜਿਨ੍ਹਾਂ ਨੂੰ ਬਚਾਉਣ ਦੀ ਖਾਤਰ ਕਈ ਅਫਸਰ ਵੀ ਆਪਣੇ ਕੋਸ਼ਿਸ਼ ਕਰ ਰਹੇ ਆ, ਪਰ ਫੇਰ ਨੁਕਸਾਨ ਕਿਹਦਾ ਹੋਇਆ? ਨੁਕਸਾਨ ਪੰਜਾਬ ਦੇ ਕਿਸਾਨਾਂ ਦਾ ਹੋਇਆ। ਤੇ ਸਰਕਾਰ ਤਾਂ ਸੁੱਤੀ ਪਈ ਆ। ਦੱਸੋ ਤੁਸੀਂ, ਖਾਦ ਵੀ 2 ਨੰਬਰ ਦੀ ਆਪਣੇ ਵਿਕ ਰਹੀ ਆ ਤੇ ਆਪਣੇ ਮੂੰਗੀ ਦੇ MSP ਨਹੀਂ ਦੇ ਰਹੇ, ਝੋਨੇ ਨੂੰ ਤੁਸੀਂ ਜੋ ਲੱਗ ਗਿਆ ਤੇ ਕਹਿੰਦੇ ਝੋਨਾ ਹੁਣ ਨਾ ਲਾਓ, ਤੇ ਫਿਰ ਦੱਸੋ ਸਰਕਾਰ ਕਿਵੇਂ ਚਲਾ ਰਹੇ ਹੋ? ਕੋਈ ਹੈ ਪਾਲਿਸੀ, ਕੋਈ ਹੈ ਪ੍ਰੋਗਰਾਮ, ਕੋਈ ਹੈ ਤੁਹਾਡੀ ਸਟ੍ਰੈਟਜੀ ਪੰਜਾਬ ਨੂੰ ਅੱਗੇ ਲੈ ਕੇ ਜਾਣ ਵਾਸਤੇ? ਬਿਲਕੁਲ ਸਾਨੂੰ ਕੋਈ ਨਹੀਂ ਦਿਸ ਰਹੀ। ਨਸ਼ਾ ਜਿਹੜਾ ਬਹੁਤ ਵੱਡੀ ਚਿੰਤਾ ਆ ਅੱਜ ਦੇ ਸਮੇਂ 'ਚ, ਰੋਜ਼ ਆਪਾਂ ਦੇਖਦੇ ਫੋਟੋਆਂ ਵਿਚਾਰੇ ਨੌਜਵਾਨਾਂ ਦੀਆਂ, ਆਪਣੇ ਪਿਕਚਰਸ ਆਉਂਦੀਆਂ ਪ੍ਰੈਸ ਵਿੱਚ, ਤੇ ਨਸ਼ਾ ਖਾ ਕੇ, ਕੋਈ ਟੀਕੇ ਲਾ ਕੇ ਓਵਰਡੋਜ਼ ਨਾਲ ਜਾਨਾਂ ਜਾ ਰਹੀਆਂ ਆ। ਤੇ ਸਰਕਾਰ ਠੀਕ ਆ, ਬੜੇ ਵੱਡੇ ਵੱਡੇ ਟਾਰਗੇਟ ਆਪਣੇ ਰੇਜ਼ ਕਰਦੀ ਆ ਜਾਂ ਆਪਣੇ ਉਹ ਬਣਾਉਂਦੀ ਆ ਜਿਹੜੇ ਹੈਗੇ ਆ ਆਪਣੇ ਟਾਰਗੇਟ ਕਿ ਅਸੀਂ 15 ਅਗਸਤ ਨੂੰ ਤੱਕ ਪੰਜਾਬ ਤੋਂ ਨਸ਼ਾ ਅਸੀਂ ਖਤਮ ਕਰ ਦਿਆਂਗੇ। 15 ਅਗਸਤ ਆ ਗਿਆ, ਹੁਣ ਤਾਂ ਰਹਿ ਹੀ ਸਾਰੇ ਆਪਣੇ 20 ਦਿਨ, 25 ਦਿਨ 15 ਅਗਸਤ ਗਏ ਆ, ਰਹਿ ਗਏ ਆ, ਤੇ ਨਸ਼ਾ ਤਾਂ ਕਿਤੇ ਨਹੀਂ ਘਟ ਰਿਹਾ, ਕਿਤੇ ਲੁੱਟਾਂ ਖੋਹਾਂ ਨਹੀਂ ਘਟ ਰਹੀਆਂ। ਤੇ ਫਿਰ ਹੁਣ ਇਹਨੂੰ ਕਿਹਨੂੰ ਆਪਾਂ ਕਸੂਰਵਾਰ ਠਹਿਰਾਈਏ? ਪੰਜਾਬ ਸਰਕਾਰ ਕੋਲ 2.5 ਸਾਲ ਤੱਕ ਤਾਂ ਨਸ਼ਾ ਆਪਣੇ ਖਤਮ ਨਹੀਂ ਹੋਇਆ, ਤੇ 15 ਅਗਸਤ ਦਾ ਜਿਹੜਾ ਟਾਰਗੇਟ ਇਹਨਾਂ ਨੇ ਬੜਾ ਲੰਬਾ ਰੱਖਿਆ ਸੀਗਾ, ਔਰ ਉਹਦੇ ਵਿੱਚ ਹੁਣ ਕਿਤੇ ਕਿਤੇ ਪੁਲਿਸ ਜਾਂਦੀ ਹੈ ਪਿੰਡਾਂ 'ਚ, ਬੈਠ ਕੇ ਗੱਲ ਕਰਦੀ ਆ, ਪਰ ਜਦੋਂ ਕੋਈ ਵਿਅਕਤੀ ਪੁਲਿਸ ਨੂੰ ਜਾ ਕੇ ਦੱਸਦਾ ਆ ਕਿ ਸਾਡੇ ਪਿੰਡ ਆ ਤਿੰਨ ਬੰਦੇ, ਪੰਜ ਬੰਦੇ ਨਸ਼ਾ ਵੇਚਦੇ ਆ, ਤੇ ਕੋਈ ਉੱਥੇ ਨਹੀਂ ਜਾਂਦਾ, ਕੋਈ ਉਹਨਾਂ ਨੂੰ ਫੜਦਾ ਨਹੀਂਗਾ। ਉਲਟਾ ਜਿਹੜਾ ਬੰਦਾ ਜਾ ਕੇ ਦੱਸਦਾ ਪੁਲਿਸ ਨੂੰ, ਉਹਦੇ ਤੇ ਦਬਾਅ ਪਾਉਣ ਲੱਗ ਪੈਂਦੇ ਆ ਨਸ਼ੇ ਦੇ ਤਸਕਰ ਕਿ ਤੂੰ ਸਾਡਾ ਨਾਂ ਫਲਾਣੇ ਥਾਣੇ, ਫਲਾਣੇ ਡਿਪਟੀ ਕੋਲ ਲੈ ਕੇ ਆਇਆ। ਤੇ ਦੱਸੋ ਲੋਕ ਫਿਰ ਕਿਉਂ ਆਪਣੇ ਅੱਗੇ ਹੋ ਕੇ ਕਿਉਂ ਪੁਲਿਸ ਦਾ ਸਾਥ ਦੇਣਗੇ, ਕਿਉਂ ਸਰਕਾਰ ਦੀ ਮਦਦ ਕਰਨਗੇ? ਇਹ ਹਾਲ ਆ ਨਸ਼ੇ ਦਾ, ਜਿਹੜਾ ਬੜਾ ਚਿੰਤਾਜਨਕ ਆ। ਬਹੁਤ ਵੱਡਾ ਕ੍ਰਾਈਸਿਸ ਡਰੱਗ ਦਾ ਪੰਜਾਬ ਦੇ ਉੱਪਰ। ਪੰਜਾਬ ਦੀ ਸਾਰੀ ਜਿਹੜੀ ਅਵਸਥਾ ਆ, ਜਿਹੜਾ ਸਾਰਾ ਲਾਅ ਐਂਡ ਆਰਡਰ ਆ, ਜਾਂ ਜਿਹੜਾ ਰਹਿਣਾ ਬਹਿਣਾ ਪੰਜਾਬੀਆਂ ਦਾ ਅੱਜ ਬੜੇ ਆਪਣੇ ਖਤਰੇ ਹੇਠ ਆ ਗਿਆ। ਬਹੁਤ ਸਾਰੇ ਪਰਿਵਾਰ ਸ਼ਹਿਰਾਂ ਚੋਂ, ਪਿੰਡਾਂ ਵਿੱਚੋਂ ਵੀ ਆਪਣੇ ਬੱਚੇ ਬਾਹਰ ਭੇਜ ਤੇ ਪ੍ਰਵਾਸ ਕਰ ਗਏ ਕਿ ਇੱਥੇ ਕੋਈ ਸਾਡੀ ਆਪਣੀ ਜਾਨ ਮਾਲ ਦੀ ਕੋਈ ਰਾਖੀ ਨਹੀਂ ਗੀ। ਇਹ ਹਾਲ ਹੋ ਗਿਆ ਪੰਜਾਬ ਦਾ। ਤੇ ਤੁਸੀਂ ਹਰਿਆਣੇ ਜਾਂਦੇ ਹੋ, ਆਮ ਆਦਮੀ ਪਾਰਟੀ ਵਾਲੇ ਉੱਥੇ ਜਾ ਕੇ ਕਹਿੰਦੇ ਹੋ ਸਾਡੀਆਂ ਪੰਜ ਗਰੰਟੀਆਂ, ਉਹੀ ਗਰੰਟੀਆਂ ਜਿਹੜੀਆਂ ਪੰਜਾਬ ਦੀਆਂ, ਉਹੀ ਗਰੰਟੀ ਉੱਥੇ ਦਿੰਦੇ ਹੋ। ਪਹਿਲਾਂ ਤੁਹਾਨੂੰ ਅਸੀਂ ਪੁੱਛਦੇ ਹਾਂ, ਹਰਿਆਣੇ ਵਾਲੇ ਚਲੋ ਉਹ ਤਾਂ ਬੜੇ ਸਿਆਣੇ ਆ, ਕੋਈ MP ਨਹੀਂ ਬਣਿਆ ਉੱਥੋਂ ਆਮ ਆਦਮੀ ਪਾਰਟੀ ਦਾ। ਤੇ ਹੁਣ ਜਿਹੜੀ ਸੁਨੀਤਾ ਕੇਜਰੀਵਾਲ, ਜਿਹੜੇ ਕਹਿੰਦੇ ਸੀ ਪਰਿਵਾਰਵਾਦ 'ਚ ਨਹੀਂ ਅਸੀਂ ਆਪਣੇ ਮੰਨਦੇ, ਉਹ 'ਚ ਵਿਸ਼ਵਾਸ ਨਹੀਂ ਕਰਦੇ, ਹੁਣ ਸੁਨੀਤਾ ਕੇਜਰੀਵਾਲ ਕਿਉਂ ਮੋਹਰੇ ਆ? ਹੁਣ ਬਾਕੀ ਦੇ ਲੀਡਰ ਕਿਉਂ ਨਹੀਂ ਮੋਹਰੇ ਹੁੰਦੇ? ਹੁਣ ਉਹਦੀ ਘਰ ਵਾਲੀ ਲੈ ਆਂਦੀ ਮੋਹਰੇ ਹਰ ਵੇਲੇ। ਪੰਜਾਬ ਵਿੱਚ ਵੀ ਉਹੀ ਤੇ ਹਰਿਆਣੇ ਵਿੱਚ ਵੀ ਉਹੀ। ਤੇ ਤੁਸੀਂ ਪੰਜ ਗਰੰਟੀਆਂ ਆ ਪਰਸੋਂ ਦੇ ਕੇ ਆਏ ਹੋ ਹਰਿਆਣੇ ਨੂੰ, ਇਹ ਦੱਸੋ ਕਿ 1000 ਰੁਪਈਆ ਇੱਥੇ ਤਾਂ ਮਿਲਿਆ ਨਹੀਂ ਬੀਬੀਆਂ ਨੂੰ, ਤੇ ਇੱਥੇ ਜਿਹੜਾ 1000 ਰੁਪਈਆ ਤੁਸੀਂ ਇੱਥੇ ਕਿਹਾ ਤੇ ਉਹੀ ਹਰਿਆਣੇ 'ਚ ਕਹਿਣ ਜਾ ਰਹੇ ਹੋ, ਤੇ ਹਰਿਆਣੇ ਦੀ ਬੀਬੀਆਂ ਕਿਉਂ ਤੁਹਾਡੀ ਗੱਲ ਮੰਨਣਗੀਆਂ? ਬਿਲਕੁਲ ਕੋਰਾ ਝੂਠ ਬੋਲਦੇ ਆ, ਜੋ ਕਹਿੰਦੇ ਆ ਉਹ ਤੋਂ ਕੋਹਾਂ ਦੂਰ ਇਹ ਆਪਣੇ ਕਰਦੇ ਆ। ਬਿਲਕੁਲ ਇਹਨਾਂ ਦੀ ਕਹਿਣੀ ਤੇ ਕਰਨੀ 'ਚ ਬਹੁਤ ਫਰਕ ਆ। ਆਮ ਆਦਮੀ ਪਾਰਟੀ ਦੀ ਤੇ ਪੰਜਾਬ ਦੇ ਲੋਕਾਂ ਨੇ ਦੇਖ ਲਿਆ। ਤੇ ਦੂਸਰੇ ਪਾਸੇ ਕਹਿੰਦੇ ਬਿਜਲੀ ਫ੍ਰੀ, ਬਿੱਲ ਫ੍ਰੀ ਸਾਰੇ। ਪੰਜਾਬ ਦਾ ਜਿਹੜਾ ਸਬਸਿਡੀ ਬਿੱਲ ਮੇਰੇ ਖਿਆਲ 25,000 27,000 ਕਰੋੜ ਰੁਪਈਆ ਇਸ ਵੇਲੇ ਖੜਾ ਹੋ ਗਿਆ। ਤੇ ਪੈਸੇ ਦੱਸੋ ਕਿੱਥੋਂ ਲੈ ਕੇ ਆਉਣੇ ਆ? ਬਿਜਲੀ ਆ ਨਹੀਂ ਰਹੀ, ਪਾਵਰ ਕੱਟ ਲੱਗਣ ਲੱਗ ਪਏ ਆ, ਥਰਮਲ ਪਲਾਂਟ ਚੱਲਦੇ ਨਹੀਂਗੇ, ਉਹਨਾਂ ਤੇ ਬੜਾ ਕ੍ਰਾਈਸਿਸ ਆ। ਥਰਮਲ ਪਲਾਂਟਾਂ ਤੇ ਉਹਨਾਂ ਦੀ ਕਪੈਸਿਟੀ ਪੂਰੀ ਯੂਟਿਲਾਈਜ਼ ਨਹੀਂ ਹੋ ਰਹੀ ਕਰਕੇ ਪੈਸਾ ਹੀ ਨਹੀਂ ਪਾਵਰਕਾਮ ਕੋਲ, ਸਰਕਾਰ ਕੋਲ, ਉਹਨਾਂ ਨੂੰ ਆਪਣੇ ਸਬਸਿਡੀ ਦੇਣ ਨੂੰ, ਪੈਸੇ ਦੇਣ ਨੂੰ ਆਪਣੇ ਪਾਵਰਕਾਮ ਨੂੰ ਹੈ ਨਹੀਂਗੇ ਆਪਣੇ ਰਿਸੋਰਸਸ ਪੰਜਾਬ ਸਰਕਾਰ ਕੋਲ। ਸੋ ਇਸ ਫਰੰਟ ਤੇ ਵੀ ਹੁਣ ਜਦ ਮੀਂਹ ਨਹੀਂ ਪਿਆ, ਜਦੋਂ ਅੱਗੇ ਮੀਂਹ ਪੈਂਦਾ ਸੀ ਤੇ ਬਿਜਲੀ ਦੀ ਖਪਤ ਘਟ ਜਾਂਦੀ ਸੀਗੀ, ਉਦੋਂ ਠੀਕ ਆ ਬਿਜਲੀ ਆ ਜਾਂਦੀ ਸੀ, ਜਦੋਂ ਆਈ ਕਵਾਂਗੇ ਆ ਜਾਂਦੀ ਸੀਗੀ। ਇਸ ਵਾਰੀ ਮੌਨਸੂਨ ਡੈਫਿਸਿਟ ਆ, ਬਹੁਤ ਘੱਟ ਮੀਂਹ ਪਿਆ ਪੰਜਾਬ 'ਚ ਜਾਂ ਉੱਤਰ ਭਾਰਤ ਵਿੱਚ, ਤੇ ਹੁਣ ਬਿਜਲੀ ਆ ਹੀ ਨਹੀਂ ਰਹੀ। ਝੋਨੇ ਦੇ ਖੇਤ ਸੁੱਕੇ ਪਏ ਆ। ਜੇ ਇਹੀ ਹਾਲ ਰਿਹਾ, ਝੋਨਾ ਸੁੱਕ ਜਾਣਾ, ਉੱਥੇ ਝੋਨੇ ਦੇ ਨਾਲ ਕੱਖ ਉੱਗ ਜਾਣਾ ਆ ਤੇ ਕਿਸਾਨਾਂ ਤੇ ਹੋਰ ਦੁੱਗਣਾ ਤਿੱਗਣਾ ਬੋਝ ਪੈਣਾ। ਤੇ ਇਹ ਸਾਰੀ ਜ਼ਿੰਮੇਵਾਰੀ ਹੈਗੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਦੀ। ਅਖੀਰ 'ਚ ਅਸੀਂ ਜਿਹੜੀ ਬੀਬੀ ਜੀ ਨੇ ਗੱਲ ਕੀਤੀ ਆ, ਜੋ ਸਾਰੇ ਦੁਨੀਆ 'ਚ ਬੈਠੇ ਪੰਜਾਬੀ ਪੰਥ ਦਰਦੀ ਇਹ ਸਾਰੇ ਟੇਕ ਲਾ ਕੇ ਬੈਠੇ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ, ਜਥੇਦਾਰ ਸਾਹਿਬ ਸਿੰਘ ਸਾਹਿਬਾਨਾਂ ਦੇ ਉੱਪਰ। ਦੇਖੋ, ਸਾਨੂੰ ਸਾਰਿਆਂ ਨੂੰ ਬੜੀ ਆਸ ਉਮੀਦ ਆ ਕਿ ਸਿੰਘ ਸਾਹਿਬ ਤੇ ਉਹਨਾਂ ਦੇ ਸਾਰੇ ਜਿਹੜੇ ਸਿੰਘ ਸਾਹਿਬਾਨ ਨੇ, ਜਥੇਦਾਰ ਸਾਹਿਬਾਨ ਨੇ, ਉਹ ਜਿਹੜੀ ਸੰਗਤ ਦੀ ਭਾਵਨਾ ਆ ਤੇ ਜਿਹੜੀ ਸਿੱਖ ਪੰਥ ਦੀ ਪਰੰਪਰਾ ਆ, ਉਹਦੇ ਮੁਤਾਬਕ ਇਹ ਜਿਹੜਾ ਸਾਰਾ ਅਕਾਲ ਤਖਤ ਸਾਹਿਬ ਕੋਲ ਜਿਹੜਾ ਅਸੀਂ ਬੇਨਤੀ ਕਰਕੇ ਆਏ ਆ, ਜੋ ਸਾਡੇ ਕੋਲੋਂ ਬੱਜਰ ਗੁਨਾਹ ਹੋਏ, ਗਲਤੀਆਂ ਹੋਈਆਂ, ਉਹਦੇ ਮੁਤਾਬਕ ਸੰਗਤ ਨੂੰ ਆਸ ਹੈ ਕਿ ਫੈਸਲਾ ਸਿੰਘ ਸਾਹਿਬਾਨ ਉਹਦੇ ਮੁਤਾਬਕ ਕਰਨਗੇ, ਸਿੱਖ ਪਰੰਪਰਾਵਾਂ ਨੂੰ ਮੁੱਖ ਰੱਖਦੇ ਹੋਏ। ਤੇ ਜੋ ਭਾਵਨਾ ਆ ਸਿੱਖ ਸੰਗਤ ਦੀ ਇੱਥੇ ਪੰਜਾਬ ਵਿੱਚ, ਇੰਡੀਆ 'ਚ ਜਾਂ ਬਾਕੀ ਬਾਹਰਲੇ ਦੇਸ਼ਾਂ ਵਿੱਚ ਵੀ, ਸਾਰੇ ਲੋਕ ਅੱਜ ਇਸ ਗੱਲ ਦੀ ਟੇਕ ਲਾ ਕੇ ਬੈਠੇ ਆ ਕਿ ਇਹ ਜਿਹੜਾ ਇਸ ਵੇਲੇ ਸੰਕਟ ਆ ਸਿੱਖ ਪੰਥ ਦੇ ਉੱਪਰ, ਅੱਜ ਅਸੀਂ ਆਈਸੋਲੇਟ ਹੋ ਗਏ, ਸਿੱਖਾਂ ਚੋਂ ਅਸੀਂ ਨਿਖੇੜੇ ਗਏ। ਕਿਉਂ? ਕਰਕੇ ਸਾਡੇ ਤੋਂ ਬਹੁਤ ਵੱਡੇ ਗੁਨਾਹ ਹੋਏ, ਅਸੀਂ ਗੁਨਾਹਾਂ ਦਾ ਪਸ਼ਚਾਤਾਪ ਸਮੇਂ ਸਿਰ ਨਹੀਂ ਕਰ ਸਕੇ। ਪਰ ਹੁਣ ਸਾਰਾ ਸਿੱਖ ਪੰਥ ਇਸ ਗੱਲ ਦੀ ਆਸ ਕਰਦਾ ਕਿ ਸਿੰਘ ਸਾਹਿਬਾਨ ਇਹ ਸਾਰੇ ਮਸਲੇ ਨੂੰ, ਅੱਗੇ ਵੀ ਬੜੀਆਂ ਉਦਾਹਰਨਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਸਾਹਮਣੇ, ਜਥੇਦਾਰ ਸਾਹਿਬ ਦੇ ਸਾਹਮਣੇ ਪਹਿਲਾਂ ਵੀ ਇੱਦਾਂ ਦੇ ਕਈ ਸਮੇਂ ਆਏ ਜਦੋਂ ਅਸੀਂ ਛੋਟੇ ਸੀ ਜਾਂ ਸਾਨੂੰ ਆਪਾਂ ਨੂੰ ਦੇਖਿਆ ਵੀ ਆਪਾਂ, ਜਾਂ ਪਹਿਲਾਂ ਚਲੋ ਪੁਰਾਣੀਆਂ ਸਿੱਖ ਇਤਿਹਾਸ ਵਿੱਚ ਕਈ ਇੱਦਾਂ ਦੀਆਂ ਉਦਾਹਰਨਾਂ ਨੇ। ਮਹਾਰਾਜਾ ਰਣਜੀਤ ਸਿੰਘ ਦੀ ਗੱਲ ਆਉਂਦੀ ਆ ਕਿ ਉਹਦੇ ਮੁਤਾਬਕ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਇਹ ਸਾਰਾ ਫੈਸਲਾ ਲੈਣਗੇ।